ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਆਪਾਂ ਜਿਹੜੀ ਕਾਗਜ਼ ਵਾਲੀਆਂ ਸਬਜ਼ੀਆਂ ਨੇ, ਹੁਣ ਆਪਾਂ ਖੜੇ ਹਾਂ ਜੀ ਇਹ ਕਰੇਲੇ ਦੇ ਵਿੱਚ। ਆਪਾਂ ਅੱਜ ਖਾਸ ਗੱਲਬਾਤ ਜਿਹੜੀ ਕਰਾਂਗੇ, ਆਪਾਂ ਖਾਦਾਂ ਤੇ ਕਰਾਂਗੇ ਜੀ ਅੱਜ, ਤੇ ਨਾਲ ਥੋੜਾ ਜਿਹਾ ਦਵਾਈਆਂ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਖਾਦਾਂ ਵੀ ਆਪਾਂ ਨੇ ਕਿਵੇਂ ਪਾਉਣੀਆਂ। ਪਹਿਲਾਂ ਤਾਂ ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਗੋਰਾ ਸਿੰਘ ਗਰੇਵਾਲ, ਪਿੰਡ ਉਗਰਾਹਾਂ, ਤੇ ਆਪਾਂ ਗੱਲ ਕਰਦੇ ਹਾਂ ਜੀ ਅੱਜ ਖਾਦਾਂ ਤੇ। ਜਿਹੜੀਆਂ ਖਾਦਾਂ ਨੇ ਇਹ ਆਪਾਂ ਦੋ ਤਰ੍ਹਾਂ ਦਿੰਦੇ ਹਾਂ। ਇੱਕ ਤਾਂ ਆਪਾਂ ਜ਼ਮੀਨ ਤਿਆਰ ਕਰਨ ਵੇਲੇ ਜਿਹੜੀ ਖਾਦ ਪਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਨੀਚੇ ਜਿਹੜੀਆਂ ਖਾਦਾਂ ਪਾਉਂਦੇ ਹਾਂ, ਜਿਵੇਂ ਡੀ ਏ ਪੀ ਹੋ ਗਿਆ, ਯੂਰੀਆ ਹੋ ਗਿਆ, ਕੈਲਸ਼ੀਅਮ ਹੋ ਗਿਆ, ਪਟਾਸ ਹੋ ਗਿਆ। ਪਟਾਸ ਤਾਂ ਚਲੋ ਆਪਾਂ ਸਾਰੇ ਪਹਿਲਾਂ ਹੀ ਪਾ ਦਿੰਦੇ ਹੁੰਦੇ ਹਾਂ, ਪਟਾਸ ਦੀ ਉਸ ਤੋਂ ਬਾਅਦ ਪਾਉਣ ਦੀ ਲੋੜ ਨਹੀਂ ਹੁੰਦੀ, ਤੇ ਉਹ ਆਪਾਂ ਸਪਰੇਅ ਦੇ ਰੂਪ ਵਿੱਚ ਦਿਆ ਕਰਾਂਗੇ। ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ, ਕਿਉਂਕਿ ਹੁਣ ਪਾਣੀ ਲਾਇਆ, ਮੈਂ ਸਟੈਪ ਬਾਈ ਸਟੈਪ ਆਪਣਾ ਜਿਹੜਾ ਹੈਗਾ ਕਰੇਲੇ ਨੂੰ ਪਾਣੀ ਲਾਇਆ, ਤੇ ਸ਼ਿਮਲਾ ਮਿਰਚ ਤੇ ਕੱਦੂ ਤਾਂ ਆਪਣੇ ਕੋਲੇ ਥੋੜ੍ਹਾ ਹੀ ਹੈ ਐਤਕੀ, ਤੇ ਕਰੇਲਾ ਹੈਗਾ ਪੌਣੇ ਦੋ ਕਿੱਲੇ। ਤੇ ਇਹ ਜਿਹੜੀਆਂ ਖਾਦ ਹੈ, ਹੁਣ ਜਦੋਂ ਤੁਸੀਂ ਪਹਿਲਾਂ ਪਾਣੀ ਲਾਉਣੇ ਹੋ ਤਾਂ ਉਦੋਂ ਜਿਹੜੀ ਖਾਦ ਹੈਗੀ ਹੈ ਦੇਣੀ ਬਹੁਤ ਜ਼ਰੂਰੀ ਹੈ। ਚਾਹੇ ਤਾਂ ਤੁਸੀਂ ਡੀ ਏ ਪੀ ਦੇ ਦਿਓ, ਤੇ ਚਾਹੇ ਤੁਸੀਂ ਕੈਲਸ਼ੀਅਮ ਦੇ ਦਿਓ, ਚਾਹੇ ਤੁਸੀਂ ਯੂਰੀਆ ਦੇ ਦਿਓ। ਜਦੋਂ ਵੀ ਹੁਣ ਪਾਣੀ ਆਪਾਂ ਲਾਵਾਂਗੇ, ਪਹਿਲਾ ਪਾਣੀ ਲਾਵਾਂਗੇ ਜਾਂ ਦੂਜਾ ਲਾਵਾਂਗੇ, ਤੀਜਾ ਪਾਣੀ ਲਾਵਾਂਗੇ, ਕੱਲੀ ਕੱਲੀ ਖਾਦ ਲਾਉਣੀ ਹੈ। ਕਦੇ ਡੀ ਏ ਪੀ ਲਾਤਾ, ਕਦੇ ਯੂਰੀਆ ਲਾਤਾ, ਕਦੇ ਆਪਾਂ ਨੇ ਕੈਲਸ਼ੀਅਮ ਲਾਤਾ, ਕਿਉਂਕਿ ਇਕੱਠੀਆਂ ਨਹੀਂ ਆਪਾਂ ਨੇ ਜਿਹੜੀਆਂ ਨੇ ਖਾਦਾਂ ਇਹ ਪਾਉਣੀਆਂ ਹੈਗੀਆਂ। ਇਹਨਾਂ ਦਾ ਮਤਲਬ ਕਿ ਜਿਹੜਾ ਹੁਣ ਆਪਾਂ ਇਹ ਇੱਕ ਆਪਾਂ ਖਾਦਾਂ ਦੀ ਗੱਲ ਕਰਦੇ ਹੁੰਦੇ ਜਿਹੜੀ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣੇ। ਬਾਹਲੇ ਕਹਿੰਦੇ ਨੇ ਅਸੀਂ ਪੰਜ ਬੋਰੀਆਂ ਪਾਤੀਆਂ ਜੀ, ਛੇ ਬੋਰੀਆਂ। ਆਪਾਂ ਨੂੰ ਖਾਦਾਂ ਬਹੁਤ ਨੋਰਮਲੀ ਤੌਰ 'ਤੇ ਪਾਉਣੀ ਚਾਹੀਦੀਆਂ ਨੇ ਜਿੰਨੀ ਕੁ ਲੋੜ ਹੈ। ਜਿਵੇਂ ਆਪਾਂ ਨੂੰ ਜਿੰਨੀ ਕੁ ਭੁੱਖ ਹੁੰਦੀ ਹੈ ਉਨੀ ਕੁ ਆਪਾਂ ਰੋਟੀ ਖਾਂਦੇ ਹਾਂ ਜਾਂ ਕੋਈ ਖਾਣਾ ਖਾਂਦੇ ਹਾਂ। ਆਪਾਂ ਜਦੋਂ ਕੋਈ ਦੁਬਾਰੇ ਆਪਾਂ ਨੂੰ ਰੋਟੀ ਦੇਣ ਦੀ ਕੋਸ਼ਿਸ਼ ਕਰਦਾ ਹੈ ਪਰਿਵਾਰ ਦੇ ਵਿੱਚ ਜਾਂ ਕਿਤੇ ਵੀ, ਆਪਾਂ ਬਸ ਕਹਿ ਦਿੰਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਵੀ ਇਹ ਜ਼ਿਆਦਾ ਆਪਾਂ ਰੋਟੀ ਖਾਵਾਂਗੇ ਤਾਂ ਆਪਣਾ ਪੇਟ ਹੀ ਖਰਾਬ ਹੋਣਾ। ਇਹ ਵੀਡੀਓ ਨੂੰ ਤੁਸੀਂ ਧੁਰ ਤੱਕ ਜ਼ਰੂਰ ਦੇਖਿਓ ਜੀ, ਇਹ ਤੁਹਾਡੇ ਕੰਮ ਦੀ ਵੀਡੀਓ ਹੈ। ਤੇ ਹੁਣ ਆਪਾਂ ਦੇਖੋ, ਆਹ ਦੇਖੋ, ਜਿਵੇਂ ਹੁਣ ਮੈਂ ਪਾਣੀ ਲਾਇਆ, ਮੈਂ ਇੱਕ ਖਾਦ ਜਿਹੜੀ ਹੈ ਲਾਈ ਹੈ, ਤੇ ਕੋਈ ਵੀ ਲਾ ਦਿਓ ਤੁਸੀਂ, ਇੱਕ ਖਾਦ ਲਾਉਣੀ ਹੈ ਪਹਿਲਾਂ। ਤੇ ਬਾਕੀ ਆਪਾਂ ਜਿਹੜੀ ਡੈਫੀਸੈਂਸੀ ਆਈ ਹੋਈ ਹੈ ਥੋੜ੍ਹੀ ਮੋਟੀ ਆਪਾਂ ਨੂੰ ਲੱਗਦੀ ਹੈ, ਤੇ ਇਹ ਡੈਫੀਸੈਂਸੀ ਹੈ ਜਿਹੜੀ ਇਹ ਆਪਾਂ ਸਪਰੇਅ ਰਾਹੀਂ ਵੀ ਪੂਰੀ ਕਰਾਂਗੇ। ਇਹ ਆਪਾਂ ਸਪਰੇਹਾਂ ਬਾਰੇ ਵੀ ਅੱਗੇ ਗੱਲ ਕਰਾਂਗੇ। ਤੇ ਜਿਹੜਾ ਹੁਣ ਕਾਗਜ਼ ਪਾਉਣਾ ਹੈਗਾ, ਕਾਗਜ਼ ਦਿਨੇ ਨਾ ਪਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ ਦਿਨੇ ਰਾਤ ਨੂੰ ਪਾ ਦਿਆ ਕਰੋ, ਕਿਉਂਕਿ ਅੱਜ ਹਵਾ ਦੇਖੋ ਕਿੰਨੀ ਤੇਜ਼ ਚੱਲ ਰਹੀ ਹੈ। ਸੰਭਾਵਨਾ ਹੈਗੀ ਹੈ ਵੀ ਥੋੜ੍ਹਾ ਥੋੜ੍ਹਾ ਜਿਹੜਾ ਕੋਰਾ ਪੈਣ ਦੀ ਸੰਭਾਵਨਾ ਹੈਗੀ ਹੈ, ਤਾਂ ਕਿ ਨੁਕਸਾਨ ਨਾ ਹੋਵੇ। ਵੈਸੇ ਤਾਂ ਪਾਣੀ ਲੱਗਿਆ ਹੋਇਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਫਿਰ ਵੀ ਕਾਗਜ਼ ਜ਼ਰੂਰ ਪਾਇਓ ਸ਼ਾਮ ਨੂੰ। ਮੈਨੂੰ ਲੱਗਦਾ ਵੀ ਆਪਾਂ ਇੱਕ ਹਫ਼ਤਾ ਕੁ ਜਿਹੜਾ ਕਾਗਜ਼ ਹੈ ਉਹ ਰੱਖਾਂਗੇ, ਤੇ ਉਸ ਤੋਂ ਬਾਅਦ ਆਪਾਂ ਕਾਗਜ਼ ਬਿਲਕੁਲ ਚੱਕ ਦਾਂਗੇ, ਕਿਉਂਕਿ ਹੁਣ ਆਹ ਦੇਖੋ ਸਫਾਈ ਕਰਨ ਲੱਗ ਰਹੇ ਹਾਂ, ਸਾਰੀ ਸਫਾਈ ਹੋ ਚੁੱਕੀ ਹੈ। ਦੁਬਾਰੇ ਜਦੋਂ ਕਾਗਜ਼ ਚੱਕਤਾ, ਦੁਬਾਰੇ ਫੇਰ ਕਿਰਾਂ ਹੱਥ ਫੇਰ ਦਾਂਗੇ। ਹੁਣ ਜਿਹੜੀ ਆਪਾਂ ਸਪਰੇਅ ਦੇਣੀ ਹੈ, ਕੋਈ ਵੀ ਆਪਾਂ ਨੋਰਮਲੀ ਸਪਰੇਅ ਦੇ ਸਕਦੇ ਹਾਂ।
ਕੋਈ ਵੀ ਆਪਾਂ ਜਿਹੜੀ ਫੰਗੀਸਾਈਡ ਹੈ, ਕਿਉਂਕਿ ਹਲੇ ਜਿਹੜਾ ਫਰੂਟ ਹੈ ਥੋੜ੍ਹਾ ਹੈ, ਕੋਈ ਫਰੂਟ ਹਲੇ ਗਲਣ ਦਾ ਜਾਂ ਕੋਈ ਪ੍ਰੋਬਲਮ ਤਾਂ ਹੈ ਨਹੀਂ ਗੀ। ਫੰਗੀਸਾਈਡ ਕੋਈ ਵੀ ਆਪਾਂ ਹਲਕੀ ਦੇਖ ਸਕਦੇ ਹਾਂ, ਦੇਖੋ ਫਲ ਚੱਕ ਰੱਖਿਆ ਕਰੇਲੇ ਨੇ ਆਪਣੇ ਨੇ। ਤੇ ਮੈਂ ਨਾ ਜਿਹੜਾ ਪਾਣੀ ਲਾਇਆ ਇਹ ਸੈੱਟਾਂ 'ਚ ਲਾਇਆ। ਇਹ ਸੈੱਟਾਂ 'ਚ ਆਪਾਂ ਪਾਣੀ ਕਿਉਂ ਲਾਇਆ? ਕਿਉਂਕਿ ਜਿਹੜਾ ਕਰੇਲਾ ਇਹ ਬਹੁਤ ਹੀ ਇੱਕ ਨਾਜ਼ੁਕ ਫਸਲ ਹੁੰਦੀ ਹੈ, ਮੌਸਮ ਵਿਗੜਦੇ ਦਾ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਨਾਲ ਦੀ ਨਾਲ ਇੱਕ ਦਿਨ ਅਸੀਂ ਪੰਦਰਾਂ ਖਾਲੀਆਂ ਵੀਹ ਖਾਲੀਆਂ ਰਮਾ ਦਿੰਦੇ ਹੁੰਦੇ ਹਾਂ, ਅਤੇ ਤਾਂ ਕਿ ਉਹਦਾ ਜਿਹੜਾ ਪਾਣੀ ਆ ਸੁੱਕਦਾ ਹੋ ਜਾਂਦਾ, ਅੱਗੇ ਸਾਨੂੰ ਪਤਾ ਲੱਗ ਜਾਂਦਾ ਹੈਗਾ। ਅਤੇ ਹੁਣ ਸਾਡਾ ਇੱਕ ਸੈੱਟ ਰਹਿ ਗਿਆ ਪਾਣੀ ਦਾ, ਚਾਰ ਦਿਨ ਹੋ ਗਏ ਸਾਨੂੰ ਪਾਣੀ ਲਾਉਂਦਿਆਂ ਨੂੰ, ਅੱਜ ਵੀ ਦੇਖੋ ਲੱਗਣ ਲੱਗ ਰਿਹਾ ਪਾਣੀ। ਅਤੇ ਜਿਹੜੀਆਂ ਆਪਾਂ ਨੇ ਅੱਗੇ ਜਿਹੜੀ ਥੋੜ੍ਹੀ ਥੋੜ੍ਹੀ ਪੀਲਾਪਣ ਆਇਆ ਹੋਇਆ, ਡੈਫੀਸ਼ੀਐਂਸੀ ਆਈ ਹੋਈ ਹੈ, ਇਹ ਅੱਗੇ ਆਪਾਂ ਇਹ ਜਿਹੜੀਆਂ ਆਪਾਂ ਹੁਣ ਖਾਦਾਂ ਪਾਈਆਂ ਨੇ ਇਹਨਾਂ ਨਾਲ ਹੀ ਇਹਦੀ ਘਾਟ ਹੈ ਜਿਹੜੀ ਪੂਰੀ ਹੋ ਜੂਗੀ। ਬਾਕੀ ਜੇ ਅੱਗੇ ਆਪਾਂ ਨੂੰ ਸਪਰੇਅ ਦੀ ਲੋੜ ਪਈ ਕਰਨ ਦੀ, ਤਾਂ ਆਪਾਂ ਜਿਹੜੀ ਹੈ ਨਿਊਟਰੈਂਟ ਜਿਹੜੇ ਦੇਣੇ ਨੇ ਆਪਾਂ ਨੇ ਇਹਨੂੰ, ਤਾਂ ਖਾਦਾਂ ਦੇ ਰੂਪ ਵਿੱਚ ਆਪਾਂ ਜ਼ਰੂਰ ਦੇਵਾਂਗੇ। ਹਲੇ ਕੋਈ ਪ੍ਰੋਬਲਮ ਨਹੀਂ ਹੈਗੀ, ਕਰੇਲਾ ਬਹੁਤ ਵਧੀਆ ਦੇਖੋ ਉੱਠਿਆ ਹੋਇਆ। ਅਤੇ ਜਿਹੜੀਆਂ ਵੀ ਤੁਸੀਂ ਵੀਡੀਓ ਆਪਣੀਆਂ ਦੇਖਦੇ ਹੁੰਦੇ ਹੋ, ਪੂਰੀ ਮੇਰੀ ਜਿਹੜੀ ਵੀਡੀਓ ਹੈ ਉਹ ਤੁਸੀਂ ਸੁਣਿਆ ਕਰੋ, ਕਿਉਂਕਿ ਜਿਹੜਾ ਮੇਰਾ ਆਪਦਾ ਤਜਰਬਾ ਹੈ ਇਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਹੁੰਦਾ, ਕਿਉਂਕਿ ਕੋਈ ਵੀ ਨਹੀਂ ਹੈਗਾ ਜਿਹੜਾ ਕੋਈ ਆਪਣਾ ਤਜਰਬਾ ਸਾਂਝਾ ਕਰੇ। ਹਰੇਕ ਬਹੁਤ ਸਾਰੇ, ਸਾਰੇ ਨਹੀਂ, ਬਹੁਤ ਸਾਰੇ ਪੰਜਾਹ ਪਰਸੈਂਟ ਲੋਕ ਨੇ ਜਿਹੜੇ ਆਪਣਾ ਜਿਹੜਾ ਤਜਰਬਾ ਉਹ ਸ਼ੇਅਰ ਨਹੀਂ ਕਰਦੇ, ਅਤੇ ਇਸ ਲਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। Gora grewal ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਹਾਂਗੇ। ਅਤੇ ਅਗਲੀ ਵੀਡੀਓ ਹੈ ਜਿਹੜੀ ਆਪਾਂ ਕੱਦੂ 'ਤੇ ਬਣਾਵਾਂਗੇ ਜੀ, ਵੀ ਕੀ ਪ੍ਰੋਬਲਮ ਹੈ, ਕਿਹੜੀਆਂ ਸਪਰੇਹਾਂ ਕਰਨੀਆਂ ਨੇ। ਇਹ 'ਤੇ ਕੋਈ ਜ਼ਿਆਦਾ ਹਲੇ ਸਟਰੋਂਗ ਜਿਹੜੀ ਫੰਗੀਸਾਈਡ ਹੈ ਇਹਨੂੰ ਦੇਣ ਦੀ ਲੋੜ ਹੈ ਨਹੀਂ ਗੀ, ਅਤੇ ਇਹ 'ਤੇ ਨੋਰਮਲੀ ਤੁਸੀਂ ਜਿਹੜੀ ਫੰਗੀਸਾਈਡ ਕਰਦੇ ਹੋ ਉਹ ਕਰੋ ਜੀ। ਧੰਨਵਾਦ ਜੀ।